ਬੈਠੇ ਆ, ਬਾਕੀ ਤੁਹਾਨੂੰ ਇਹਨਾਂ ਨਾਲ ਸਾਰਿਆਂ ਨਾਲ ਜਾਣ ਪਹਿਚਾਣ ਕਰਾਵਾਂਗਾ। ਹਾਂਜੀ ਬਹਾਲ ਜੀ, ਕਿਵੇਂ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ? ਚੜ੍ਹਦੀ ਕਲਾ। ਉਹ ਸਾਡੀ ਕੈਨੇਡਾ ਵਾਲੀ ਮਾਂ ਬੈਠੀ ਹੈ, ਕੈਨੇਡਾ ਵਾਲੀ ਹੈ ਸੀਰੀਜ਼ ਵਿੱਚ, ਮੰਜੂ ਮਾਹਲ ਜੀ। ਹਾਂਜੀ ਮਾਤਾ ਜੀ, ਕਿਵੇਂ ਹੋ?
ਠੀਕ ਆ ਪੁੱਤ, ਵਧੀਆ। ਮੈਂ ਗੁਰਜੀਤ ਕੌਰ ਮਾਨਸਾ।
ਅੱਛਾ ਯਾਰ, ਬਹੁਤ ਵਧੀਆ ਇੰਟਰੋ ਦਿੱਤੀ ਤੁਸੀਂ ਆਪਣੀ। ਹਾਂਜੀ ਸਰਹੰਦ ਮਾਤਾ ਜੀ, ਕਿਵੇਂ ਹੋ?
ਇਹ ਗੁੱਸੇ ਹੋਈ ਬੈਠੀ ਤੁਹਾਡੇ ਨਾਲ।
ਇਹ ਗੁੱਸੇ ਪਣੀ ਬਹੁਤ ਹੁੰਦੀ ਹੈ ਮੰਜੂ। ਕੀ ਗੱਲ ਹੈ? ਕਿਵੇਂ ਗੁੱਸੇ ਹੋ ਰਹੇ ਜੀ?
ਕਰ ਲਾ ਸ਼ੂਟ, ਸ਼ੂਟ ਖੁੱਲੀਆਂ ਛੁੱਟੀਆਂ ਨੇ ਤੈਨੂੰ।
ਤੁਹਾਨੂੰ ਖੁੱਲੀਆਂ ਛੁੱਟੀਆਂ
24 ਦਾ ਕਰ ਲਓ ਡਨ ਜਿੱਥੇ ਕਰਨਾ।
ਕਰਤਾ, ਡਨ ਕਰਤਾ। 24 ਦਾ ਬਾਬੇ ਨੇ ਵੀ ਕਿਹਾ, ਬਾਬਾ ਕਹਿੰਦਾ ਮੈਂ ਉੱਥੇ ਕਰਵਾਉਂਗਾ, ਬਰਨਾਲੇ ਆ ਉਹਦਾ ਸ਼ੂਟ।
ਕਰ ਲਓ, ਕਰ ਲਓ।
ਤੇ ਤਾਂ ਕਰਕੇ ਕਹਿੰਦਾ ਸਰਹੰਦ ਨਾਲ ਕਰਵਾਉਣਾ ਨਹੀਂ ਹੈਗਾ। ਠੀਕ ਹੈ, ਓਕੇ।
ਪਛਤਾਓਗੇ।
ਕਿਵੇਂ?
ਕਹੋਗੇ ਵੀ ਸਰਹੰਦ ਵਾਲੀ ਵੀ ਹੁਣ ਆਪਣੀ ਉਹ ਚ ਲੰਦੀ ਹੋਣੀ ਸੀ ਰੀਲਸ ਬਣਾਉਂਦੀ।
ਓਏ ਨਾ ਪੰਗਾ ਲਿਆ ਕਰੋ ਤੁਸੀਂ ਓਏ।
ਇਹ ਤਾਂ ਦੁਆਵਾਂ ਕਰਦੀ ਹੈ, ਤਾਂ ਸੁੱਖਾਂ ਸੁੱਖਦੀ ਹੈ ਉਹਦੀ ਨਾਲ ਦੀ ਨਾਲ।
ਹਾਂ, ਫਿਰ ਨਾਲੇ ਫਿਰ ਪੰਗੇ ਕਿਉਂ ਲੈਂਦੇ ਹੋ?
ਇਹ ਤਾਂ ਨੱਕ ਨਾਲ ਉਹਦੀ ਲਕੀਰਾਂ ਕੱਢਦੀ ਹੈ ਨਾਲ ਦੀ ਨਾਲ।
ਕਿਤੇ ਨੱਕ ਨਾਲ ਲਕੀਰਾਂ ਸੋਡੀਆਂ ਨਾ ਕਢਾ ਦੇ।
ਕਢਵਾਤੀ ਇੱਕ ਬੰਦੇ ਨੇ, ਹੁਣ ਸਾਡੀ ਕਢਾਊਗੀ।
ਅੱਛਾ, ਫਿਰ ਪੰਗੇ ਕਿਉਂ ਲੈਂਦੇ ਹੋ ਓਏ?
ਨਾ ਨਾ, ਪੰਗੇ ਲੈਂਦੇ, ਚੌੜ ਕਰਦੇ ਸੀ ਤਾਂ।
ਹਾਂ, ਕੰਮ ਕਰ ਲਿਆ ਕਰੋ ਚੁੱਪ ਕਰਕੇ, ਨਾ ਪੰਗੇ ਲਿਆ ਕਰੋ, ਵਧੀਆ ਵਧੀਆ ਕੰਮ ਕਰਿਆ ਕਰੋ, ਕਿਸੇ ਨੂੰ ਖਿਝਾਇਆ ਨਾ ਕਰੋ।
ਹਾਂ ਜੀ ਹਾਂ। ਇਹ ਜਿਹੜੀ ਇਹਦੇ ਤੁਹਾਡੇ ਐਨਕ ਲੱਗੀ ਹੋਈ ਜੀ, ਇਹ ਨਿਕਲ ਗਈ?
ਹਾਂ, ਡੇਢ ਨੰਬਰ। ਇਹ ਤੀਸਰੀ ਅੱਖ ਹੈ।
ਤੀਸਰੀ।
ਮੰਨ ਲਾ, ਇਹਦੇ ਬਿਨਾਂ ਤਾਂ ਕੁਝ ਹੈ ਹੀ ਨਹੀਂ।
ਠੀਕ ਹੈ, ਠੀਕ ਹੈ।
ਨਹੀਂ ਸਕ੍ਰਿਪਟ ਹੀ ਨਹੀਂ ਪੜ੍ਹੀ ਜਾਂਦੀ।
ਓਕੇ।
ਹਾਂ, ਇਹ ਜ਼ਰੂਰੀ ਆ।
ਠੀਕ ਹੈ ਜੀ, ਠੀਕ ਹੈ।
ਦੂਰੋਂ ਲਾਉਣਾ ਹੈ? ਹਾਂ, ਅਲੱਗ ਤੋਂ ਹੈ। ਉਹ ਨਹੀਂ ਨਹੀਂ, ਆਪਣਾ ਹੀ ਖੇਤ ਹੈ।
ਆਹ ਦੇਖ ਸਕਦੇ ਹੋ ਵੀ ਸ਼ੂਟਿੰਗ ਕਰਨੀਆਂ ਆਸਾਨ ਨਹੀਂ ਹੈਗੀਆਂ ਦੁਪਹਿਰੇ ਸਿਖਰਾਂ ਦੇ ਵਿੱਚ। ਹੁਣ ਦੇਖ।
ਐਕਸ਼ਨ। ਓਏ ਨਾ ਨਾ, ਸੁੱਟ ਕਾਹਤੋਂ ਦਿੱਤੀਆਂ? ਚੁਗ ਲਾ, ਚੁਗ ਲਾ, ਆਪਣੀ ਖੇਤ।
ਸਿਖਰ ਦੁਪਹਿਰੇ ਨਾ ਘਰੋਂ ਨਿਕਲਣਾ ਪੈਂਦਾ, ਧੁੱਪਾਂ ਦੇ ਵਿੱਚ ਸ਼ੂਟਿੰਗ ਕਰਨੀ ਪੈਂਦੀ ਨੇ।
ਬੰਦੇ ਦੀਆਂ ਬੁਲਾਉਂਦੇ ਆ।
ਤੈਨੂੰ ਦੇ ਦਾਂਗੇ ਬਾਈ।
ਦੇਖ ਲਾ ਫਿਰ। ਰੈਡੀ?
ਹਾਂ, ਇੱਕ ਮਿੰਟ, ਮੈਨੂੰ ਮੇਨ ਚੀਜ਼ ਦੱਸ ਦੋ, ਆਪਣੀ ਮੇਨ ਚੀਜ਼ ਕੀ ਹੈ?
ਪਰ ਚੁਗਦੀ ਕਿਉਂ ਹੈ ਕਦੇ? ਮੈਂ ਕਹੂੰਗੀ ਵੇਚੂੰਗੀ, ਦੋ ਪੈਸੇ ਵੱਟੂੰਗੀ।
ਓਕੇ।
ਫਿਰ ਤੂੰ ਉਦੋਂ ਬਾਅਦ ਕਹਿਣਾ ਤੂੰ ਐਂ ਕਰ, ਤੂੰ ਆਪਣੇ ਹੱਥ ਕਿਉਂ ਖਰਾਬ ਤੂੰ ਆਰਾਮ ਕਰ, ਮੈਂ ਚੁਗਦਾ।
10 ਮਿੰਟ ਦਾ
ਮੈਂ ਚੁਗਦਾ।
ਇਹ 10 ਮਿੰਟ ਦਾ?
ਤੁਸੀਂ
ਕੋਈ ਬਾਤ ਨਹੀਂ, ਦੇਖਤੇ हैं।
ਪੱਕਾ।
ਕਰਕੇ ਦੇਣਾ।
ਕੇ ਲਿਆ ਦੀ ਬਈ, ਮੈਨੂੰ ਬਿਠਾ ਦੀ।
ਇਸ ਤੋਂ ਬਾਅਦ ਕਰ ਦੂੰਗਾ 10 ਮਿੰਟ ਦਾ। ਦੇ ਦਾਂਗੇ ਬਾਈ, ਦੇ ਦਾਂਗੇ। ਤੁਹਾਡੀ ਅਮਾਨਤ ਆ, ਸਭ ਕੁਝ ਤੁਹਾਡੀ ਆ। ਸੋਹਣੇ ਬਹੁਤ ਲੱਗ ਰਹੇ ਹੋ ਭਾਈ ਜੀ।
ਬਾਬਾ ਜੀ, ਬਾਬਾ, ਵੈਸੇ ਇਹਨੂੰ ਬਾਬਾ ਕਬਾੜੀ ਨਾਮ ਨਾਲ ਜਾਣਿਆ ਜਾਂਦਾ ਗਾ। ਤੇ lovepreet ਜਿਹੜੇ ਮਤਲਬ ਆਪਣੇ ਕਿਰਦਾਰ ਨੂੰ ਪੂਰੀ ਸ਼ਿੱਦਤ ਤੇ ਮਿਹਨਤ ਨਾਲ ਕਰਦੇ ਨੇ।
ਮੇਰੀ ਆਵਾਜ਼ ਸੁਣਦੀ ਹੈ?
ਤੇਰੀ ਆਵਾਜ਼ ਆਉਣੀ ਨਹੀਂ ਚਾਚਾ।
ਨਹੀਂ।
ਫਿਰ ਉਦੋਂ ਬਾਅਦ ਇੱਟ ਲਿਆ ਕੇ ਦੇਤੀ, ਬੈਠ ਗਏ ਨਾ ਆਪਾਂ ਯਾਰ, ਬੱਲੀਆਂ ਫੇਰ ਹੀ ਚੁਗਦੇ ਆ, ਪਹਿਲਾਂ ਆਪਾਂ ਗੱਲਾਂ ਕਰਦੇ ਆ। ਮੈਨੂੰ ਤੇਰੇ ਨਾਲ ਗੱਲਾਂ ਕਰਨਾ ਬਹੁਤ ਵਧੀਆ ਲੱਗਦਾ। ਮੈਂ ਕਹਿਣਾ ਸਰਦਾਰ ਜੀ ਉਹ ਤਾਂ ਠੀਕ ਹੈ, ਪਰ ਬੀਬੀ ਤੋਂ ਕਿਤੇ ਅਸਾਂ ਦੀ ਗੁੱਤਨੀ ਨਾ ਪਟਵਾ ਦੀਂ। ਉਹਨਾਂ ਦੀ ਚੀਜ਼ ਵਸਤੂ ਲੈ ਕੇ ਆਵਾਂਗੀ, ਹੋਰ ਤਾਂ ਮੈਂ ਕੀ ਕਰਨਾ ਹੈ? ਪਰ ਇਹ ਤੁਸਾਂ ਦਾ ਖੇਤ ਹੈ?
ਖੇਤ ਤਾਂ ਆਪਣਾ। ਤੂੰ ਤਾਂ ਮੈਨੂੰ ਲੱਗਦਾ ਡਰ ਗਈ। ਚੱਲ ਮੇਰੀ ਗੱਲ ਸੁਣ, ਤੂੰ ਨਾ ਇੱਥੇ ਬੈਠ, ਤੇਰੇ ਵਾਸਤੇ ਬੱਲੀਆਂ ਮੈਂ ਚੁਗਦਾ। ਆ ਜਾ, ਬੈਠ ਉਰੇ।
ਤੋਬਾ ਤੋਬਾ ਸਰਦਾਰ ਜੀ, ਕਿਹੋ ਜਿਹੀ ਹੈ ਬਾਈ, ਬਾਈ ਬਣ 4 ਵਜੇ ਹੁਣ ਦੇਖੀ।
ਉਹ ਹਟਾ ਦੇ, ਉਹ ਹਟ ਜੂਗਾ। ਹਾਂ ਜੀ।
ਹਾਂਜੀ।
ਉਧਰ ਅੰਕਲ ਨਾਲ ਇੰਟਰੋਡਕਸ਼ਨ ਕਰੋ ਜੀ ਉੱਧਰ ਜਾ ਕੇ। ਹਾਂ।
ਪੂਰੀ ਦਿਖਾ ਦੀ ਇਹਨਾਂ ਨੂੰ ਉੱਥੋਂ ਦੀ।
ਹੈ?
ਬਾਬਲ ਨੂੰ ਉਰੋਂ ਦਿਖਾ।
ਹਾਂ ਚੱਲ ਬਾਬੂ, ਤੇ ਸੀਨ ਹੈ ਬਈ।
ਮੇਰੀ ਜ਼ਮੀਨ ਹੈ ਬਈ?
ਜ਼ਮੀਨ ਨਹੀਂ, ਤੂੰ ਸਾਨੂੰ ਅੱਠਾਂ ਨੂੰ ਬੈਠੇ ਦੇਖ ਲੈ ਕਦੇ ਉੱਥੇ, ਕਦੇ ਬਾਬਾ ਨਾ ਮਾਰ ਲੈ ਕਿਤੇ।
ਇਕੱਠੇ ਨੂੰ ਦੇਖ ਲੈ
ਹਲੇ ਤੱਕ ਬਾਈ ਬੱਲੀ ਨਹੀਂ ਚੁੱਕੀ ਗਈਆਂ ਹੈ ਬਾਈ। ਇਹ ਵਲੌਗਰ ਤੁਹਾਨੂੰ ਬਾਰ-ਬਾਰ ਨਹੀਂ ਮਿਲਦੇ ਯਾਰ। ਤੇਰੀ ਨਹੀਂ ਪਤਾ ਲੱਗਦਾ, ਤੂੰ ਕਦੇ ਤੂੰ ਕੈਮਰਾ ਫੜ ਲੈਣਾ, ਕਦੇ ਤੂੰ ਵੀਡੀਓ ਬਣਾ ਲੈਣਾ।
ਅਸੀਂ ਆਲ ਰਾਊਂਡਰ ਬੰਦਾ ਵੀਰੇ, A to Z complete.
A to Z ਤਾਂ ਵੀਰੇ ਸਾਨੂੰ
ਥੀਏਟਰ ਕਰਾ ਕੇ ਲੋਕ ਖੜੇ ਕਰ ਸਕਦੇ ਆ ਨਾ, ਤਾਂ ਅਸੀਂ ਆਪ ਵੀ ਬਹੁਤ ਕੁਝ ਕਰ ਸਕਦੇ ਆ। ਹੁਣ ਅਸੀਂ ਨਾਮ ਤਾਂ ਲੈਂਦੇ ਨਹੀਂ, ਚਲੋ ਆਉਣ ਵਾਲੇ ਦਿਨਾਂ 'ਚ ਦੱਸਾਂਗੇ ਤੁਹਾਨੂੰ ਵੀ ਅਸੀਂ ਕੀ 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 ਜਾਨਵਰ ਪੈਦਾ ਕੀਤੇ ਹੋਏ ਨੇ।
ਚਲੋ।
ਸਾਡਾ ਯਾਰ ਬਬਲੂ ਬਡਰੁੱਖਾਂ ਕੈਮਰੇ ਦੇ ਪਿੱਛੇ ਆ, ਇਹ ਵੀ ਸਨੇਕ ਹੈ, ਸਨੇਕ।
ਓਏ।
ਉੱਡਣਾ ਸੱਪ ਕਹਿੰਦੇ ਨੇ, ਉੱਡਣਾ ਸੱਪ ਇਹਨੂੰ। ਚਲੋ ਰੈਡੀ ਬਾਈ?
ਦੇਖੋ ਜੀ।
Ready sir?
ਬੜਾ ਕ੍ਰੀਏਟਿਵ ਆ ਬਾਬਾ।
ਐਕਸ਼ਨ।
ਆਹ। ਜਿਉਂ ਹੀ ਇਹਨਾਂ ਨੂੰ ਹੋਰ ਕੰਮ ਮਿਲਿਆ ਨਹੀਂ, ਇਕੱਲੇ ਦੀ ਬੱਲੀ ਚੁਗਣੇ ਕੰਮ ਮਿਲਿਆ। ਤੇ ਇਹਨਾਂ ਨੂੰ ਬਾਈ ਨੂੰ ਆ ਦੇਖ ਸਕਦੇ ਹੋ।
ਗਰਮੀ ਜੀ ਪੂੰਝ ਲੈ ਪੁੱਤ।